ਅੰਮ੍ਰਿਤਸਰ ਸ਼ਹਿਰ ਦੇ ਪੌਸ਼ ਇਲਾਕੇ ਰਣਜੀਤ ਐਵਨਿਊ ਵਿਖੇ ਦੇਰ ਰਾਤ ਤਿੰਨ ਨੌਜਵਾਨਾਂ ਵੱਲੋਂ ਜ਼ੋਮੈਟੋ ਕੰਪਨੀ ਦੇ ਇੱਕ ਡਿਲੀਵਰੀ ਬੁਆਏ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਲੁੱਟ ਦਾ ਸ਼ਿਕਾਰ ਹੋਏ ਡਿਲੀਵਰੀ ਬੁਆਏ ਨੇ ਕਿਹਾ ਕਿ ਰਣਜੀਤ ਐਵਨਿਊ ਇਲਾਕੇ ਵਿਖੇ ਜਦ ਉਹ ਆਰਡਰ ਦੀ ਡਿਲੀਵਰੀ ਕਰਕੇ ਉਸ ਘਰ ਤੋਂ ਵਾਪਸ ਨਿਕਲਿਆ ਤਾਂ ਤਿੰਨ ਨੌਜਵਾਨ ਹਥਿਆਰਾਂ ਦੀ ਨੋਕ ਤੇ ਉਸ ਤੋਂ ਮੋਟਰਸਾਈਕਲ, ਮੋਬਾਈਲ ਅਤੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ। ਉਸ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਥਾਣਾ ਰਣਜੀਤ ਐਵਨਿਊ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜ਼ੋਮੈਟੋ ਕੰਪਨੀ ਦੇ ਡਿਲੀਵਰੀ ਬੁਆਏ ਨਾਲ ਹੋਈ ਇਸ ਲੁੱਟ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਾ ਦੀ ਰਿਕਾਰਡਿੰਗ ਵੀ ਚੈੱਕ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ।
ਸਾਡੇ ਨਾਲ ਦੇਖੋ ਨਾ, ਇੰਨੇ ਬੰਦੇ ਆ, ਡੇਲੀ ਵਾਰਦਾਤਾਂ ਹੋ ਰਹੀਆਂ, ਕਦੀ ਰਾਮਤੀਰਥ ਰੋਡ ਹੋ ਰਹੀ, ਮਜੀਠੇ ਹੋ ਰਹੀ ਹੈ। ਇਹ ਪੋਸ਼ ਏਰੀਆ, ਠੀਕ ਹੈ ਨਾ, ਨੂੰ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਵਾਲਾ ਟਾਈਮ, ਕਿੱਥੇ ਹੈ ਸਰਕਾਰ, ਕਿੱਥੇ ਹੈ ਪੁਲਿਸ? ਨੀਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ, ਨਿੱਤ ਨਵੇਂ ਬੰਦਿਆਂ ਨਾਲ ਖੋਹ ਹੋ ਜਾਂਦੀ, ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ, ਠੀਕ ਹੈ। ਰੋਜ਼ ਸਾਡੇ ਨਾਲ ਵਾਰਦਾਤਾਂ ਹੁੰਦੀਆਂ, ਅਸੀਂ ਕਿਹਨੂੰ ਜਾ ਕੇ ਕਹੀਏ? ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ। ਕਾਹਦੀ ਪੁਲਿਸ ਕੰਮ ਕਰ ਰਹੀ? ਜਵਾਬ ਦੇਣ ਮੈਨੂੰ। ਉੱਥੇ ਆ ਗਏ ਆਹ ਨਾਕਾ ਲੱਗਾ, ਉਹ ਚੌ ਕਿੰਨਾ ਕੁ ਦੂਰ ਹੈਗਾ ਇੱਥੋਂ, ਵਾਰਦਾਤਾਂ ਹੋ ਜਾਂਦੀਆਂ, ਡੇਲੀ ਵਾਰਦਾਤ ਹੁੰਦੀ ਹੈ। ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨਾਲ ਡੇਲੀ ਵਾਰਦਾਤਾਂ ਹੁੰਦੀਆਂ, ਉਹ ਕਿੱਥੇ ਜਵਾਬ ਦੇਣ? ਦੱਸੋ ਮੈਨੂੰ, ਇਹ ਬੰਦੇ ਕਿੱਥੇ ਜਾਣਗੇ? ਹੁਣ ਮੈਂ ਹੀ ਕੰਮ ਕਰਦਾ, ਮੇਰੀ ਸੱਤ ਅੱਠ ਸੌ ਬਚਦਾ ਹੈਗਾ, ਜਦੋਂ ਮੈਂ ਮੋਟਰਸਾਈਕਲ ਹੀ ਮੇਰਾ ਚੋਰੀ ਹੋ ਗਿਆ, ਮੈਂ ਕੀ ਖਾਵਾਂਗਾ ਤੇ ਘਰੇ ਕੀ ਦੇਵਾਂਗਾ?
ਜ਼ੋਮੈਟੋ ਕਰਮਚਾਰੀ ਨਾਲ ਪ੍ਰਿੰਸੀਪਲ ਹੈਗਾ ਜੀ, ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਹੈ ਉਹ ਖੋਹ ਹੋ ਗਈ ਹੈ ਜੀ, ਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਹਾਂਜੀ, ਇਹਨੇ ਸੀਸੀਟੀਵੀ ਫੁਟੇਜ ਵਗੈਰਾ ਹੈਗੇ ਜਿਹੜੇ ਆਪਾਂ ਏਰੀਆ ਦੇ ਖੰਗਾਲ ਰਹੇ ਹਾਂ, ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ ਇਹਦੇ ਵਿੱਚ।